ਇਹਨਾਂ ਦਾ ਇੱਕ YouTube channel ਹੈ, ਤੁਸੀਂ ਵੀ ਜ਼ਰੂਰ ਲਾਈਕ ਕਰਿਓ, ਕਿਉਂਕਿ ਸਾਇੰਸ ਦੇ ਆਧਾਰ ਤੇ ਮੈਥ ਨੂੰ, ਮੈਥ ਸਭ ਤੋਂ ਔਖਾ ਸਬਜੈਕਟ ਹੈ ਆਪਣੇ ਲਈ, ਹੈ ਨਾ? ਆਪਾਂ ਵੀ ਪੜ੍ਹੇ ਹੋਏ ਆ ਸਾਰੇ, ਪਰ ਇੱਕ ਜਿਹੜਾ ਗਣਿਤ ਹੁੰਦਾ, ਮੈਥ ਹੁੰਦਾ, ਉਹਨੂੰ ਸਿੱਖਣਾ ਬਹੁਤ ਔਖਾ। ਮੈਨੂੰ ਤਾਂ ਬਹੁਤ ਔਖਾ ਲੱਗਿਆ ਸੀਗਾ ਜਦੋਂ ਮੈਂ ਪੜ੍ਹਦਾ ਸੀਗਾ। ਤੇ ਇਹਨਾਂ ਨੇ ਇੱਕ ਬੜੇ ਸੌਖੇ ਤਰੀਕੇ ਦੇ ਨਾਲ ਆਪਣੇ ਬੱਚਿਆਂ ਨੂੰ ਮੈਥ ਆਪਾਂ ਕਿਵੇਂ ਸਿਖਾ ਸਕਦੇ ਹਾਂ, ਸਾਇੰਸ ਦੇ ਨਾਲ ਜੋੜ ਕੇ ਕਿਵੇਂ ਸਿਖਾ ਸਕਦੇ ਹਾਂ, ਉਸ ਦੇ ਉੱਪਰ ਵਰਕ ਕਰ ਰਹੇ ਆ। ਤੇ ਇਹ ਇੱਕ ਤਰੀਕਾ ਆਪਾਂ ਨੂੰ ਸਿਖਾਉਣਗੇ ਇਸ ਟਾਈਮ ਤੇ ਇਹਨਾਂ ਦਾ, ਉਹ ਬੜਾ ਵਧੀਆ ਮੈਨੂੰ ਲੱਗਦਾ ਹੁਣ ਤਾਂ ਮੈਂ ਵੀ ਚੈੱਕ ਕੀਤਾ ਸੀਗਾ। ਤੁਸੀਂ ਵੀ ਦੇਖਿਓ, ਆਪਣੇ ਕੋਲ 10-12 ਮਿੰਟ ਹੈਗੇ, ਆਪਾਂ ਹੁਣ ਤੇਰੇ ਵਾਲਾ ਇੰਜੋਏ ਕਰਦੇ ਹਾਂ। ਉਹ ਲਿਆਂਦਾ।
ਪਾਣੀ ਲਿਆਂਦਾ?
ਠੀਕ ਹੈ। ਥੋੜ੍ਹਾ ਆਪਣੇ ਬਾਰੇ ਦੱਸ ਦਿਓ।
ਸਰ, ਮੈਂ ਤੁਹਾਨੂੰ ਫੇਸਬੁੱਕ ਤੇ ਮੋਸਟਲੀ ਮੈਂ ਦੇਖਦਾ ਰਹਿੰਦਾ ਗੱਡੀ ਦੇ, ਤੁਸੀਂ ਬੱਚੇ ਨੂੰ ਸਾਇੰਸ ਦੀਆਂ ਚੀਜ਼ਾਂ ਦਿਖਾਉਂਦੇ ਹੋ।
ਬਿਲਕੁਲ ਜੀ, ਬਿਲਕੁਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਧੰਨਵਾਦੀ ਹਾਂ ਅਸੀਂ ਭਾਈ ਪ੍ਰਦੀਪ ਸਿੰਘ ਜੀ ਤੇ ਸਮੂਹ ਟੀਮ ਦੇ ਕਿ ਦਾਸਤਾਨ-ਏ-ਸ਼ਹਾਦਤ ਆਉਣ ਦਾ ਅੱਜ ਮੌਕਾ ਮਿਲਿਆ। ਇੱਥੇ ਗੁਰਦੁਆਰਾ ਚਮਕੌਰ ਸਾਹਿਬ ਦੇ ਵਿੱਚ ਦਿੱਲੀ ਤੋਂ 120 ਬੱਚਿਆਂ ਦਾ ਕੋਈ ਕੈਂਪ ਲੱਗਿਆ ਹੋਇਆ ਸੀ, ਉਹਦੇ 'ਚ ਮੈਨੂੰ ਬੁਲਾਇਆ ਗਿਆ ਸੀਗਾ। ਮੈਂ ਉੱਥੇ ਆਇਆ ਸੀ ਤਾਂ ਇਹਨਾਂ ਨਾਲ ਮੁਲਾਕਾਤ ਕਰਨ ਦਾ ਸਮਾਂ ਮਿਲਿਆ। ਇਹ ਸਾਥੀਆਂ ਨੇ ਪਛਾਣ ਲਿਆ ਤੇ ਇਹ ਕਹਿੰਦੇ ਵੀ 10-12 ਮਿੰਟ ਹੈਗੇ, ਆਪਾਂ ਗੱਲਾਂ ਕਰ ਲਈਏ। ਤਾਂ ਆਪਾਂ ਸਾਰਿਆਂ ਨੇ ਛੋਟੇ ਹੁੰਦਿਆਂ ਪੜ੍ਹਿਆ ਸੀਗਾ ਵੀ ਮਨੁੱਖੀ ਸਰੀਰ 'ਚ 206 ਹੱਡੀਆਂ ਹੁੰਦੀਆਂ। ਸਾਰਿਆਂ ਨੂੰ ਪਤਾ ਵੀ 206 ਹੈ, ਪਰ ਆਪਣੇ ਚੋਂ ਕਿੰਨਿਆਂ ਕੁ ਨੇ ਗਿਣੀਆਂ ਵੀ 206 ਕਿੱਥੇ ਕਿੱਥੇ, ਕਿੰਨੀਆਂ ਕਿੰਨੀਆਂ? ਗਿਣੀਆਂ ਕਿਸੇ ਨੇ ਨਹੀਂ ਹੈਗੀਆਂ, ਹੈ ਨਾ? ਤਾਂ ਉਹ ਗਿਣਾਉਣ ਦਾ ਇੱਕ ਸੌਖਾ ਜਿਹਾ ਤਰੀਕਾ ਮੈਂ ਬਣਾ ਲਿਆ, ਮਤਲਬ ਲੱਭ ਕੇ ਬਣਾ ਲਿਆ ਤੇ ਅੱਜ ਬੜਾ ਪਪੂਲਰ ਹੋਇਆ। ਉਹ ਤੁਸੀਂ ਇੱਕ ਨੰਬਰ ਯਾਦ ਰੱਖਣਾ, 26, 27 ਤੇ 28। 26, 27 ਤੇ 28। 26 ਹੱਡੀਆਂ ਸਾਡੇ ਇੱਕ ਪੈਰ 'ਚ ਹੁੰਦੀਆਂ। ਸਾਡੇ ਦੋ ਪੈਰ ਹੈ ਤਾਂ 26 26 ਹੋ ਗਈਆਂ। ਇੱਕ ਹੱਥ 'ਚ ਆਹ ਰਿਸਟ ਦੇ ਸਮੇਤ, ਕਲੀ ਦੇ ਸਮੇਤ, ਕਲਈ ਹੈ ਜਿਹੜੀ ਸਾਡੀ, ਇਹਦੇ ਸਮੇਤ 27 ਹੱਡੀਆਂ ਹੁੰਦੀਆਂ। ਕੱਲੀ ਕੱਲੀ ਵੀ ਗਿਣਾ ਦੂੰਗਾ ਮੈਂ, ਬਸ ਤੁਸੀਂ ਜਿਵੇਂ ਜਿਵੇਂ ਮੇਰੇ ਵੱਲ ਧਿਆਨ ਦੇਈ ਚੱਲੋਗੇ, ਮੈਂ ਸਾਰਾ ਕਰਾ ਦੂੰ। 27 ਇਹਦੇ 'ਚ ਹੋ ਗਈਆਂ ਤੇ ਆਹ 28 ਉੱਪਰਲੇ 'ਚ, ਇਹਦੇ 'ਚ 28 ਹੈ। ਤਾਂ ਸਾਡੇ ਕੋਲ ਦੋ ਪੈਰ ਹੈ, 26 26, ਦੋ ਹੱਥ ਹੈ, 27 27, ਇੱਕ ਹੈ ਉੱਪਰਲਾ 28। ਅੱਧੀਆਂ ਹੱਡੀਆਂ ਗਿਣੀਆਂ ਗਈਆਂ, ਠੀਕ ਹੈ ਜੀ। ਤੇ ਆਹ ਜਿਹੜਾ ਵਿਚਲਾ ਪੋਰਸ਼ਨ ਹੈ, ਤੁਸੀਂ ਦੇਖੋ ਵੀ ਕੁਦਰਤ ਨੂੰ ਕੋਈ ਮੰਨਦਾ, ਕੋਈ ਨਹੀਂ ਮੰਨਦਾ, ਰੱਬ ਹੈਗਾ, ਕੋਈ ਕਹਿੰਦਾ ਨਹੀਂ ਹੈਗਾ, ਪਰ ਜਦੋਂ ਕਿਸੇ ਦਾ ਐਕਸੀਡੈਂਟ ਹੁੰਦਾ, ਮੈਂ ਤਾਂ ਅੱਜ ਤੱਕ ਕੋਈ ਨਹੀਂ ਦੇਖਿਆ ਜਿਹੜਾ ਕਿ ਕੋਈ ਦੀਵਾਲੀ ਦਾ ਐਸੇ ਪੜ੍ਹ ਰਿਹਾ ਹੋਵੇ ਜਦੋਂ ਐਕਸੀਡੈਂਟ ਹੋਇਆ ਹੋਵੇ, ਜਾਂ ਕੋਈ ਫਾਰਮੂਲੇ ਪੜ੍ਹ ਰਿਹਾ ਹੋਵੇ। ਉਹ ਹਮੇਸ਼ਾ ਹੀ ਕਹਿੰਦਾ, "ਰਾਮ ਰਾਮ ਰਾਮ, ਵਾਹਿਗੁਰੂ ਵਾਹਿਗੁਰੂ, ਬਚ ਗਏ ਵੀ ਬਚ ਗਏ।" ਇਹਦਾ ਮਤਲਬ ਕੋਈ ਚੀਜ਼ ਹੈਗੀ ਹੈ, ਕੋਈ ਸ਼ਕਤੀ ਤਾਂ ਹੈਗੀ ਹੈ ਜਿਹਨੇ ਸਾਨੂੰ ਬਣਾਇਆ। ਹੁਣ ਅਸੀਂ ਇਹ ਮਕਾਨ ਬਣਾਉਣਾ ਹੈ, ਕੁਝ ਕਰਨਾ ਹੈ, ਤਾਂ ਕੁਛ ਨਾ ਕੁਛ ਤਾਂ ਐਸਟੀਮੇਟ ਲਾਉਂਦੇ ਹੀ ਆ ਨਾ ਆਪਾਂ। ਇਸ ਤਰ੍ਹਾਂ ਹੀ ਕਿਸੇ ਨੇ ਆਪਾਂ ਨੂੰ ਸਾਰਿਆਂ ਨੂੰ ਇੱਕੋ ਜਿਹਾ ਕਿਵੇਂ ਬਣਾਤਾ? ਦਿਲ ਉੱਥੇ ਹੀ ਆ ਸਭ ਦਾ, ਤੁਹਾਡਾ ਵੀ ਉੱਥੇ ਹੀ, ਤੁਹਾਡਾ ਵੀ, ਤੁਹਾਡਾ ਵੀ, ਸਭ ਦਾ ਉੱਥੇ ਮਿਲੂਗਾ। ਇਹਦਾ ਮਤਲਬ ਕੋਈ ਤਾਂ ਡਿਜ਼ਾਈਨ ਕਰਨ ਵਾਲਾ ਹੈਗਾ, ਇਹਦਾ ਮਤਲਬ ਕੋਈ ਸ਼ਕਤੀ ਤਾਂ ਹੈਗੀ ਹੈ, ਮੰਨੋ ਚਾਹੇ ਨਾ ਮੰਨੋ, ਵੱਖਰੀ ਗੱਲ। ਤਾਂ ਇਸ ਕਰਕੇ ਇਹ ਜਿਹੜਾ ਸਰੀਰ ਜਿਹੜਾ ਬਣਿਆ ਨਾ ਜੀ, ਇਹ ਇੱਕ ਬੜੀ ਵੈਲਿਊਏਬਲ ਚੀਜ਼ ਹੈ, ਜਿਹੜੀ ਕਿ ਸਾਨੂੰ ਪਤਾ ਹੀ ਨਹੀਂ ਲੱਗੀ ਹੈ ਕਿ ਇਸ 'ਚ 206 ਹੱਡੀਆਂ ਔਰ 206 ਦੀਆਂ 6 ਜੁੜੀਆਂ ਰਹਿੰਦੀਆਂ।
ਤੇ ਇਹ ਜਿਹੜਾ ਵਿਚਲਾ ਪੋਰਸ਼ਨ ਹੈ, ਆਹ ਵਾਲਾ ਵਿਚਲਾ, ਇਹਦੇ 'ਚ 52 ਹੁੰਦੀਆਂ। ਹੁਣ ਪੈਰਾਂ ਦੇ ਵਿੱਚ 26 ਜਮਾ 26 ਕਰੀਏ 52, ਇੱਥੇ 52 ਯਾਦ ਰੱਖਣੇ ਆ, ਸੌਖੀਆਂ ਹੋ ਗਈਆਂ ਸਾਨੂੰ, ਇੱਥੇ 52 ਹੈ। ਹੁਣ ਬਾਕੀ ਰਹਿ ਗਈਆਂ ਬਾਹਾਂ ਤੇ ਲੱਤਾਂ, 5 5 5 5, ਬਸ ਸਾਰੀਆਂ ਹੋ ਗਈਆਂ 206। ਕਿਵੇਂ? ਮੇਰੇ ਨਾਲ ਬੋਲ ਦਿਓ ਇੱਕ ਵਾਰੀ ਤਾਂ ਕਿ ਮੈਨੂੰ ਤਸੱਲੀ ਹੋ ਜਾਵੇ ਤੁਸੀਂ ਸਿੱਖ ਗਏ। 26 26 26 26 ਬੋਲੋ, ਮੇਰੇ ਮਗਰ ਬੋਲੋ। 26 26, 27 27, 28 28 ਇੱਕ ਵਾਰੀ, ਕਿਉਂਕਿ ਸਿਰ ਇੱਕ ਹੈ। ਬੱਚੇ ਤਾਂ ਸ਼ਰਾਰਤ ਨਾਲ ਕਹਿੰਦੇ, ਕਹਿੰਦੇ ਜੀ ਰਾਵਣ ਦੀਆਂ ਕਿੰਨੀਆਂ ਸੀ? ਮੈਂ ਕਿਹਾ ਉਹਦੇ 10 ਸਿਰ ਸੀ, 28 ਗੁਣਾ 10 280 ਤਾਂ ਇਕੱਲਾ ਉਹੀ ਲਈ ਫਿਰਦਾ। ਉਹ ਬੱਚਿਆਂ ਦਾ ਬੱਚਿਆਂ ਵਾਲਾ ਹੁੰਦਾ ਹੈ। 26 26, 27 27 ਤੇ 28, ਵਿੱਚ 52, 5 5 5 5, ਇਹ ਪੂਰੀਆਂ 206 ਹੋ ਗਈਆਂ ਜੀ। ਠੀਕ ਹੈ ਜੀ। ਹੁਣ ਉੱਪਰ ਤੋਂ ਮੈਂ ਗਿਣਾਣੀਆਂ ਸ਼ੁਰੂ ਕਰਦਾ ਤੁਹਾਨੂੰ। 14 ਹੱਡੀਆਂ ਸਾਡੇ ਚਿਹਰੇ ਦੇ ਵਿੱਚ ਹੈ। ਕਿੰਨੀਆਂ ਜੀ? 14 ਹੱਡੀਆਂ ਹੈ ਇਸ ਚਿਹਰੇ ਦੇ ਵਿੱਚ, ਜਿਹਦੀ ਸੁੰਦਰਤਾ ਨੂੰ ਬਿਆਨ ਨਹੀਂ ਕਰ ਸਕਦੇ। ਔਰ ਚਾਹੇ ਕਿਸੇ ਦਾ ਰੰਗ ਕਾਲਾ ਹੋਵੇ, ਪਰ ਉਹਦੀ ਮਾਂ ਕਹਿੰਦੀ ਹੈ ਮੇਰਾ ਚੰਨ ਵਰਗਾ ਮੁੰਡਾ ਹੈ। ਹਰ ਇੱਕ ਦੇ ਵਿੱਚ ਆਪਣੇ ਆਪਣਾ ਇੱਕ ਸੁਹੱਪਣ ਹੈ, ਹਰ ਇੱਕ ਨੂੰ ਸੋਹਣਾਪਣ ਮਿਲਿਆ, ਠੀਕ ਹੈ ਨਾ? ਤਾਂ ਉਹ ਇਹਨਾਂ ਹੱਡੀਆਂ ਕਰਕੇ ਹੈ। ਔਰ ਇਹਦੇ 'ਚ 72 ਮਸਲ ਹੈ। ਜੇ 72 ਮਸਲ ਹੈ, 72 ਦੇ 72 ਕਦੋਂ ਕੰਮ ਕਰਦੇ ਆ? ਸਾਇੰਸਦਾਨਾਂ ਨੇ ਖੋਜਾਂ ਕਰਕੇ ਦੱਸੀਆਂ ਵੀ 72 ਮਸਲ ਉਦੋਂ ਕੰਮ ਕਰਦੇ ਆ ਜਦੋਂ ਤੁਸੀਂ ਮੁਸਕਰਾਉਂਦੇ ਹੋ, ਜਦੋਂ ਤੁਸੀਂ ਹੱਸਦੇ ਹੋ। ਜਦੋਂ ਤੁਸੀਂ ਰੋਂਦੇ ਹੋ, ਉਦੋਂ ਸਿਰਫ 8 ਮਸਲ ਕੰਮ ਕਰਦੇ ਆ, ਸਿਰਫ 8 ਮਸਲ ਕੰਮ ਕਰਦੇ ਆ। ਇਸ ਲਈ ਸਦਾ ਮੁਸਕਰਾਉਂਦੇ ਰਹੋ, ਕਦੇ ਬੁੜੇ ਨਹੀਂ ਹੋਵੋਗੇ। ਇਹ ਸਾਇੰਸ ਦਾ ਤਜਰਬਾ ਹੈ, ਇਹ ਮੈਂ ਐਵੇਂ ਨਹੀਂ ਗੱਲਾਂ ਕਹਿ ਰਿਹਾ, ਇਹ ਸਾਇੰਸ ਨੇ ਸਿੱਧ ਕਰਕੇ ਦੱਸੀਆਂ। 72 ਮਸਲ ਹੈ ਤੇ ਜਦੋਂ ਬੰਦਾ ਮੁਸਕਰਾਉਂਦਾ ਰਹਿੰਦਾ ਨਾ, 72 ਦੇ 72 ਕੰਮ ਕਰਦੇ ਆ, ਸਾਇੰਸ ਨੇ ਖੋਜ ਕਰਕੇ ਦੱਸੀ ਹੈ। ਦੇਖੋ, ਤੇ ਆਪਾਂ ਨੂੰ ਮੁਸਕਰਾਉਣ 'ਚ ਕਿੰਨਾ ਟਾਈਮ ਲੱਗਿਆ? ਖੁਸ਼ ਹੋ ਕੇ ਮਿਲੋ, ਖੁਸ਼ ਹੋ ਕੇ ਅਗਲਾ ਮਿਲਦਾ ਹੈ ਨਾ। ਆਪਾਂ ਜੀ ਕਹੀਏ, ਜੀ ਅੱਗੋਂ ਕਹਿੰਦਾ, ਕਿੰਨੀ ਖੁਸ਼ੀ ਮਿਲਦੀ ਹੈ। ਤੇ ਹਮੇਸ਼ਾ ਖਿੜੇ ਰਹੋ, ਮੈਂ ਤਾਂ ਕਹਿੰਦਾ। ਤੇ ਦੂਸਰੀ ਗੱਲ ਇਹ ਹੈ ਵੀ 14 ਤੇ 8 ਉੱਪਰ ਹੈ ਖੋਪੜੀ 'ਚ, 14 ਤੇ 8 22, ਤਿੰਨ ਇਸ ਕੰਨ 'ਚ ਹੈ, ਤਿੰਨ ਇਸ ਕੰਨ 'ਚ ਹੈ। 22 ਤੇ 3 25 ਤੇ 3 28, 14 8 22, 3 25 3 28। ਸਭ ਤੋਂ ਛੋਟੀ ਹੱਡੀ ਮਨੁੱਖੀ ਸਰੀਰ ਦੀ ਕੰਨ ਦੇ ਵਿੱਚ ਹੈ, ਜਿਹਨੂੰ ਸਟੇਪੀਜ਼ ਕਿਹਾ ਜਾਂਦਾ। ਕੰਨ ਦੇ ਵਿੱਚ ਜਦੋਂ ਕੋਈ ਆਵਾਜ਼ ਬਾਹਰੋਂ ਜਾਂਦੀ ਹੈ, ਇੱਕ ਡਰਮ ਲੱਗਿਆ, ਡਰਮ ਦੇ ਅੱਗੇ ਛੋਟਾ ਜਿਹਾ ਹਥੌੜਾ ਲੱਗਿਆ, ਹਥੌੜੇ ਦੇ ਨਾਲ ਇੱਕ ਹੋਰ ਹੱਡੀ ਲੱਗੀ ਹੈ ਜਿਹਦਾ ਨਾਂ ਕੋਕਲੀਆ। ਉਸ ਹੱਡੀ ਦੇ ਵਿੱਚ ਫਿਰ ਲਿਕੁਇਡ ਪਾਇਆ ਹੋਇਆ। ਉਸ ਲਿਕੁਇਡ ਦੇ ਵਿੱਚ ਜਾ ਕੇ ਜਦੋਂ ਉਹ ਠਪ ਠਪ ਕਰਦੀ ਹੈ ਆਵਾਜ਼ ਸਾਡੀ, ਉਹ ਫਿਰ ਬ੍ਰੇਨ ਨੂੰ ਦਿੰਦੀ ਹੈ। ਬ੍ਰੇਨ ਫਿਰ ਸਾਨੂੰ ਕਹਿੰਦਾ ਹਾਂ ਆਹ ਆਵਾਜ਼ ਸੁਣੀ ਹੋਈ ਹੈ, ਉਹ ਸਾਨੂੰ ਪਤਾ ਲੱਗਦਾ ਹੈ ਇਹ ਆਵਾਜ਼ ਹੀ। ਜੇ ਸਾਨੂੰ ਨਹੀਂ ਪਸੰਦ ਤਾਂ ਅਸੀਂ ਕਹਿੰਦੇ ਕੀ ਖੱਚ ਖੱਚ ਲਾਈ ਹੈ, ਸ਼ੋਰ ਪਾਇਆ। ਜੇ ਸਾਨੂੰ ਪਸੰਦ ਹੈ, ਆਹ ਗਾਣਾ ਬਹੁਤ ਟੌਪ ਦਾ, ਬਸ ਇੰਨੀ ਕੁ ਗੱਲ ਹੈ। ਉਹ ਵੀ ਆਵਾਜ਼ ਹੈ, ਉਹ ਵੀ ਆਵਾਜ਼ ਹੈ। ਜਿਹੜੀ ਸਾਨੂੰ ਚੰਗੀ ਲੱਗਦੀ ਹੈ ਉਹ ਸਾਡੇ ਲਈ ਗਾਣੇ ਹੈ, ਜਿਹੜੀ ਸਾਨੂੰ ਚੰਗੀ ਨਹੀਂ ਲੱਗਦੀ ਉਹ ਸਾਡੇ ਲਈ ਸ਼ੋਰ ਹੈ। ਤੇ 14 8 22 3 25 3 28। ਤੇ ਹੁਣ ਸਾਡੇ ਕੋਲ ਆ 27 ਵੀ ਗਿਣ ਲਈਏ, ਫਿਰ ਅੱਗੇ ਫਿਰ ਹੋਰ ਗਿਣਾ ਦੂੰਗਾ। ਇਹ ਇੱਕ ਉਂਗਲੀ 'ਚ ਤਿੰਨ ਹੱਡੀਆਂ ਹੁੰਦੀਆਂ ਜੀ, ਇੱਕ ਉਂਗਲੀ 'ਚ ਤਿੰਨ ਹੱਡੀਆਂ, 1 2 ਤੇ 3, ਚਾਰ ਉਂਗਲੀਆਂ ਇੱਕ ਅੰਗੂਠਾ। 4 ਤੀਏ 12, 12 ਤੇ 2 14, 12 ਤੇ 2 14, ਪੰਜ ਇੱਥੇ ਆ ਜੀ।
14 ਤੇ 5 19। 8 ਇਸ ਰਿਸਟ ਦੀਆਂ ਹੱਡੀਆਂ, 8 ਹੱਡੀਆਂ ਇਸ 'ਚ ਹੈ। 19 ਤੇ 8 27, ਇਸ ਤਰ੍ਹਾਂ 27। ਹੁਣ ਇੱਥੇ ਸਾਡੇ ਕੋਲ ਗੁੱਟ ਹੈ। ਇਹ ਜਿਹੜਾ ਗੁੱਟ ਹੈ, ਇਹਦੇ 'ਚ 8 ਹੈ। ਗਿੱਟਾ ਹੈ, ਗਿੱਟੇ 'ਚ 7 ਹੈ। ਬਾਕੀ ਸਾਰਾ ਪੈਰ ਤੇ ਹੱਥ ਸੇਮ ਹੈ, ਉਵੇਂ ਹੀ ਉਹਦੇ 'ਚ ਉਨੀਆਂ ਹੱਡੀਆਂ ਸਾਰੀਆਂ। ਬਸ ਗੁੱਟ ਤੇ ਗਿੱਟੇ 'ਚ ਇੱਕ ਹੱਡੀ ਦਾ ਫਰਕ ਪੈ ਗਿਆ, ਇਸ ਲਈ ਉੱਥੇ 26 ਰਹਿ ਗਈਆਂ, ਇੱਥੇ 27 ਹੋ ਗਈਆਂ। ਦੇਖੋ ਕੁਦਰਤ ਕਿੱਡੀ ਵੱਡੀ ਚੀਜ਼ ਹੈ ਜੀ। ਦੇਖੋ, ਸਾਰਿਆਂ ਨੂੰ ਆਪਾਂ ਨੂੰ ਸਾਰਾ ਕੁਝ ਦਿੱਤਾ ਹੋਇਆ ਹੈ ਨਾ, ਫਿਰ ਵੀ ਅਸੀਂ ਸ਼ੁਕਰਗੁਜ਼ਾਰ ਨਾ ਹੋਈਏ। ਤਾਂ ਮੈਂ ਧੰਨਵਾਦੀ ਹਾਂ ਭਾਈ ਪ੍ਰਦੀਪ ਸਿੰਘ ਦੇ। ਉਹ ਭਾਈ ਸਾਹਿਬ ਦਾ ਮੈਨੂੰ ਨਾਮ ਨਹੀਂ ਪਤਾ, ਉਹਨਾਂ ਨੇ ਪਛਾਣ ਲਿਆ। ਸਵੇਰੇ ਮੈਂ ਆਇਆ ਸੀਗਾ, ਉਹ ਕਹਿੰਦੇ ਵੀ ਇਹ ਜਿਹੜਾ ਪ੍ਰਯੋਗ ਤੁਹਾਡਾ ਬੜਾ ਅਸੀਂ ਦੇਖਦੇ ਹੁੰਦੇ ਆ। ਮੈਂ ਕਿਹਾ ਹੁਣ ਮੈਂ ਨਹੀਂ ਕਰੂੰਗਾ, ਤੁਸੀਂ ਕਰੋਗੇ। ਤੇ ਆਜੋ ਭਾਈ ਸਾਹਿਬ, ਇੱਥੇ ਹੀ ਆਜੋ। ਆਹ ਦੇਖੋ ਕਰਨਾ ਕਿਵੇਂ ਹੈ। ਤੁਹਾਡੇ ਘਰੇ ਛਾਨਣੀ ਹੈਗੀ ਹੈ, ਗਲਾਸ ਹੈਗਾ, ਪਾਣੀ ਹੈਗਾ। ਤੁਸੀਂ ਕੀ ਕਰਨਾ ਹੈ ਵੀ ਇਸ ਗਲਾਸ ਦੇ ਉੱਤੇ ਛਾਨਣੀ ਰੱਖ, ਛਾਨਣੀ 'ਚ ਮੋਰੀਆਂ ਹੈ, ਦੇਖੋ, ਠੀਕ ਹੈ ਨਾ? ਇਸ ਦੇ ਉੱਤੇ ਤੁਸੀਂ ਗਲਾਸ ਪਾਣੀ ਦਾ ਭਰ ਕੇ ਰੱਖ ਲੈਣਾ ਹੈ। ਅੱਧਾ ਹੋਵੇ, ਭਰਿਆ ਹੋਵੇ, ਕੋਈ ਫਰਕ ਨਹੀਂ ਪੈਂਦਾ। ਇਸ ਨੂੰ ਇਸ ਤਰ੍ਹਾਂ ਕਰਕੇ ਐਂ ਉਲਟਾ ਦੇਣਾ। ਆ ਉਲਟਾਤਾ ਸੀ, ਤੁਹਾਡੇ ਸਾਹਮਣੇ ਉਲਟਾਇਆ। ਕੋਈ ਜਾਦੂ ਵਾਲੀ ਚੀਜ਼ ਨਹੀਂ ਪਾਈ ਹੈ, ਨਾ ਕੋਈ ਜਾਦੂ ਹੈ, ਨਾ ਕਿਸੇ ਜਾਦੂ ਦੇ ਪਿੱਛੇ ਕੋਈ ਕਰਾਮਾਤ ਹੁੰਦੀ ਹੈ। ਹਰ ਇੱਕ ਜਾਦੂ ਦੇ ਪਿੱਛੇ ਸਾਇੰਸ ਹੁੰਦੀ ਹੈ, ਜਿਹੜੀ ਆ ਸਾਇੰਸ ਹੈ। ਆ ਤੁਸੀਂ ਦੇਖੋ, ਮੈਂ ਹੱਥ ਕੱਢੂੰਗਾ ਤੇ ਪਾਣੀ ਦੇਖੋ ਕਿਵੇਂ ਡੁੱਲਦਾ। ਡੁੱਲਿਆ ਜੀ? ਨਹੀਂ ਡੁੱਲਦਾ ਹੈ। ਇਹ ਹੈ ਸਾਇੰਸ। ਇਹ ਲੋਕ ਕਹਿ ਦਿੰਦੇ ਜੀ ਮੈਂ ਤੁਹਾਨੂੰ ਜਾਦੂ ਕਰਤਾ। ਇਹ ਜਾਦੂ ਨਹੀਂ ਹੈ। ਹੁਣ ਇਹ ਭਾਈ ਸਾਹਿਬ ਕਰਨਗੇ, ਕਿਉਂਕਿ ਤੁਹਾਨੂੰ ਇਹ ਹੋ ਸਕਦਾ ਵੀ ਤੂੰ ਤਾਂ ਜਾਦੂਗਰ ਹੈ, ਵੀ ਤੂੰ ਤਾਂ ਕਰਤਾ। ਹੁਣ ਇਹ ਭਾਈ ਸਾਹਿਬ ਕਰਨਗੇ। ਲੋ ਜੀ ਭਾਈ ਸਾਹਿਬ, ਆਓ। ਇਸੇ ਤਰ੍ਹਾਂ ਹੀ ਪਕੜੋ ਗਲਾਸ, ਮੈਂ ਤੁਹਾਨੂੰ ਸਿਖਾਉਣਾ ਇੱਕ ਵਾਰੀ। ਇਹਦੇ ਉੱਤੇ ਐ ਮੂਧਾ ਮਾਰ ਲਓ, ਇਹਦੇ ਤੇ ਹੱਥ ਰੱਖ ਲਓ, ਪੂਰਾ ਐਂ ਢੱਕ ਲਓ, ਢੱਕ ਕੇ ਉਲਟਾ ਲਓ। ਸ਼ਾਬਾਸ਼, ਵੈਰੀ ਗੁੱਡ। ਉਲਟਾ ਲਿਆ। ਆਹ ਹੱਥ ਛੱਡ ਦਿਓ, ਛੱਡ ਦਿਓ, ਛੱਡ ਦਿਓ, ਬੇਫਿਕਰ, ਬੇਝਿਜਕ ਹੋ ਕੇ ਛੱਡ ਦਿਓ, ਛੱਡ ਦਿਓ, ਕਿਤੇ ਨਹੀਂ ਕੁਝ ਹੁੰਦਾ। ਇਸ ਨਾਲ ਛਾਨਣੀ ਪਕੜੋ, ਇਸ ਹੱਥ ਨਾਲ ਛਾਨਣੀ ਪਕੜੋ, ਥੱਲੋਂ ਹੱਥ ਕੱਢ ਦਿਓ। ਜੇ ਪਾਣੀ ਡੁੱਲ ਗਿਆ ਤਾਂ ਮੈਨੂੰ ਕਹਿ ਦਿਓ।
ਕੱਢ ਦੇ। ਹਾਂਜੀ ਹਾਂਜੀ ਹਾਂਜੀ।
ਤੁਹਾਡੇ ਚੋਂ ਵੀ ਕੋਈ ਕਰਕੇ ਦੇਖਣਾ ਚਾਹੁੰਦਾ ਤਾਂ ਆ ਸਕਦਾ, ਕਰਕੇ ਦੇਖ ਸਕਦਾ।
ਹਾਂ, ਹੈਗੀ ਹੈ।
ਆ ਜਾ ਬੇਟੇ, ਆ ਜਾ, ਆ ਜਾ।
ਕੋਈ ਨਹੀਂ, ਕੋਈ ਨਹੀਂ, ਭੇਜ ਦਿਓ।
ਲੈ ਬੇਟੇ।
ਠੀਕ ਹੈ ਜੀ।
ਤੋ ਇਹ ਜਿਹੇ ਮਤਲਬ ਬਹੁਤ ਸਾਰੇ ਪ੍ਰਯੋਗ ਮੈਂ ਕਰ ਕਰਕੇ ਦਿਖਾਈ ਜਾਂਦਾ। ਇੱਥੇ ਇਹਨਾਂ ਦੇ ਕਹੇ ਤੇ ਇੱਕ ਚੀਜ਼ ਮੈਂ ਕੱਢ ਕੇ ਲਿਆਇਆ ਸੀ ਘਰ।
ਤੇ ਇਹਨਾਂ ਦੇ ਇੱਕ YouTube ਤੇ ਵੀ ਤੇ Facebook ਵਗੈਰਾ ਤੇ ਵੀ ਪੇਜ ਹੈਗਾ, ਉੱਥੇ ਬਹੁਤ ਕੁਝ ਸਿੱਖਣ ਲਈ ਹੈ। ਜਿਵੇਂ ਆਪਾਂ ਇੱਥੇ ਸਿੱਖਿਆ ਨਾ, ਉੱਥੇ ਵੀ ਜ਼ਰੂਰ ਸਿੱਖਿਓ ਸਾਰੇ।
ਉਹ ਕੋਈ ਨਹੀਂ, ਕੋਈ ਨਹੀਂ, ਉਲਟਾ ਕਰਨ ਲੱਗਿਆ ਡਿੱਗਿਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਬਾਕੀ ਵਿੱਚ ਭਰਿਆ ਪਿਆ, ਚਿੰਤਾ ਨਾ ਕਰੋ। ਕੱਢ ਦੇ, ਕੱਢ ਦੇ, ਕੱਢ ਦੇ।
ਹਾਂ।
ਉਹੀ ਹੈ।
ਠੀਕ ਹੈ ਨਾ? ਆ ਹੁਣ ਇਹਦਾ ਰਾਜ ਵੀ ਸਿੱਖ ਲਓ ਤੁਸੀਂ। ਆ ਰੱਖ ਦਿਓ। ਆ ਦੇਖੋ, ਤੁਹਾਨੂੰ ਉਧਰੋਂ ਨਜ਼ਰ ਆ ਰਿਹਾ ਹੋਊਗਾ, ਪਾਣੀ ਨੇ ਇੱਕ ਤਹਿ ਬਣਾ ਲਈ ਉਹਨਾਂ ਮੋਰੀਆਂ ਦੇ ਵਿੱਚ। ਦੇਖੋ, ਨਜ਼ਰ ਆ ਰਹੀ ਹੈ ਤੁਹਾਨੂੰ?
ਚਾਨਣੇ ਦੇ ਵਿੱਚ ਦੇਖੋ, ਨਜ਼ਰ ਆ ਰਹੀ ਹੈ ਨਾ? ਉਹ ਜਿੱਥੇ ਜਿੱਥੇ ਮੋਰੀਆਂ, ਹੁਣ ਹੌਲੀ ਹੌਲੀ ਤਹਿ ਖਤਮ ਹੁੰਦੀ ਜਾ ਰਹੀ ਹੈ, ਦੇਖੋ।
ਹਾਂਜੀ।
ਟੁੱਟਦੀ ਜਾ ਰਹੀ ਹੈ। ਬਸ ਪਾਣੀ 'ਚ ਪ੍ਰਾਪਰਟੀ ਹੈ, ਗੁਣ ਹੈ ਵੀ ਇਹ ਜਿੱਥੇ ਵੀ ਹੋਊਗਾ ਉੱਥੇ ਆਪਣੀ ਤਹਿ ਬਣਾ ਲੂਗਾ। ਇਸ ਲਈ ਜਹਾਜ਼ ਇਹਦੇ ਤੇ ਤਰਦੇ ਆ, ਹਲਕੇ ਹਲਕੇ ਜਿਹੜੇ ਭਮੱਕੜ ਜਿਹੇ ਇਹਦੇ ਤੇ ਤਰ ਲੈਂਦੇ ਆ, ਪਰ ਭਾਰੀਆਂ ਚੀਜ਼ਾਂ ਡੁੱਬ ਜਾਂਦੀਆਂ। ਤਾਂ ਇਹ ਕਰਾਮਾਤਾਂ ਸਾਇੰਸ ਦੀਆਂ, ਇਹ ਕੋਈ ਜਾਦੂ ਨਹੀਂ ਹੋਇਆ ਕਰਦਾ। ਆਪਣੇ ਬੱਚਿਆਂ ਨੂੰ ਦੱਸੋ ਵੀ ਜਿਹੜਾ ਕੋਈ ਪਖੰਡ ਕਰਦਾ ਹੈ, ਉਹਨੂੰ ਕੰਨੋਂ ਪਕੜ ਕੇ ਲਿਆਓ ਸਾਡੇ ਕੋਲੇ ਵੀ ਆ ਜਾ ਬਈ, ਦੱਸ ਕਿਹੜਾ ਪਖੰਡ ਹੈ ਤੇਰਾ। ਪਖੰਡ ਨਹੀਂ ਹੈ, ਇਹਦੇ ਪਿੱਛੇ ਸਾਇੰਸ ਹੈ। ਤਾਂ ਇਸ ਲਈ ਜੇ ਸਾਇੰਸ ਦਾ ਚਾਨਣਾ ਹੋ ਗਿਆ, ਹਨੇਰਾ ਆਪੇ ਦੂਰ ਹੋ ਜਾਊਗਾ। ਤਾਂ ਬੱਚਿਆਂ ਨੂੰ ਇਹ ਸਿਖਾਈਏ ਆਪਾਂ ਰਲ ਮਿਲ ਕੇ, ਹੈ ਨਾ? ਤਾਂ ਧੰਨਵਾਦੀ ਹਾਂ ਤੁਸੀਂ ਇੱਥੇ ਆਏ ਹੋ ਦੇਖਣ। ਆਹ ਵੀ ਸਾਇੰਸ ਦਾ ਹੀ ਅਜੂਬਾ ਹੈ, ਅੰਦਰ ਜਾ ਕੇ ਦੇਖੋਗੇ ਤੁਸੀਂ। Thank you ਜੀ, thank you ਤੁਹਾਡਾ, ਤੁਸੀਂ ਸਾਨੂੰ ਸਮਾਂ ਦਿੱਤਾ। Thank.